ਜੀ ਸਾਡੇ ਕੋਲ ਝੋਨੇ ਦੀ ਫਸਲ ਹੈ ਔਰ ਮੇਰੇ ਨਾਲ ਸੂਬੇਦਾਰ ਸਾਹਿਬ ਖੜੇ ਨੇ ਤੇ ਪਿਛਲੀਆਂ ਚਾਰ ਫਸਲਾਂ ਦੇ ਵਿੱਚ ਇਹਨਾਂ ਲਗਾਤਾਰ ਪ੍ਰੋਡਕਟ ਯੂਜ਼ ਕੀਤਾ ਤੇ ਰਿਜ਼ਲਟ ਲੈ ਰਹੇ ਨੇ। ਉਸ ਤੋਂ ਪਹਿਲਾਂ ਵੀ ਪ੍ਰੋਡਕਟ ਯੂਜ਼ ਕਰ ਰਹੇ ਸੀਗੇ। ਤੇ ਵੀਰ ਜੀ, ਕੀ ਕੀ ਆਪਾਂ ਪ੍ਰੋਡਕਟ ਪਾਇਆ ਹੈਗਾ ਝੋਨੇ ਦੇ ਵਿੱਚ ਤੇ ਕਿਹੜੀ ਫਸਲ ਹੈ, ਕਿਹੜੀ ਵੈਰਾਈਟੀ ਹੈ?
ਇਹ ਜੀ ਆਪਣੀ ਹੈਗੀ 1692 ਬਾਸਮਤੀ।
ਜੀ।
ਇਸ ਖੇਤ ਦੇ ਵਿੱਚ ਪਹਿਲਾਂ ਕਣਕ ਸੀ, ਕਣਕ ਤੋਂ ਬਾਅਦ 1 ਮਈ ਨੂੰ ਆਪਾਂ ਨੇ ਮੱਕੀ ਬੀਜੀ ਸੀ।
1 ਮਈ ਨੂੰ ਮੱਕੀ ਬੀਜੀ।
ਸਾਈਲੇਜ ਲਈ, ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਹੁਣ ਆਪਾਂ ਨੇ ਲਾਈ 28 ਜੁਲਾਈ ਨੂੰ ਜੀਰੀ ਇਹ ਬਾਸਮਤੀ।
ਅੱਛਾ ਜੀ।
ਇਸ ਦੇ ਵਿੱਚ ਫਸਟ ਦੇ ਵਿੱਚ ਆਪਾਂ ਨੇ ਪਹਿਲਾਂ ਪਾਇਆ ਆਪਣਾ ਉਹ ਗ੍ਰੈਨੂਅਲ।
ਗ੍ਰੈਨੂਅਲ। ਦਾਣੇਦਾਰ।
ਹਾਂਜੀ, ਥੈਲਾ ਕਿੱਲਾ ਪਾਇਆ ਹੁੰਦਾ ਇੱਕ, 5 ਕਿਲੋ ਦਾ ਥੈਲਾ ਹੁੰਦਾ।
ਹਾਂਜੀ।
ਹਾਂਜੀ। ਉਸ ਤੋਂ ਬਾਅਦ ਫਿਰ ਆਪਾਂ ਨੇ ਪਹਿਲੇ ਰੇਹ ਨਾਲ ਅਸੀਂ ਆਪਣੇ ਦੂਸਰੇ ਪੈਸਟੀਸਾਈਡ ਦੀ ਦੁਕਾਨ ਤੋਂ ਲੈ ਕੇ ਫਟਾਰਾ ਪਾਇਆ।
ਫਟਾਰਾ ਪਾਇਆ,
ਹਾਂ, ਠੀਕ ਹੈ। ਦੂਸਰੇ ਚ A to Z ਪਾਇਆ, ਤੀਸਰੇ ਨਾਲ ਆਪਣਾ ਇਹ ਪਾਇਆ ਹਿਊਮਿਕ ਐਸਿਡ।
ਹਿਊਮਿਕ ਐਸਿਡ ਲਿਕੁਇਡ ਪਾਇਆ।
ਲਿਕੁਇਡ 82 ਦੇ ਨਾਲ ਮਿਲਾ ਕੇ।
ਜੀ, ਜੀ, ਜੀ।
ਕੁੱਲ ਮਿਲਾ ਕੇ ਰਿਜ਼ਲਟ ਬਹੁਤ ਵਧੀਆ, ਕਿਉਂ ਪਹਿਲਾਂ ਵੀ ਆਪਾਂ ਨੇ ਪਾਇਆ, ਜਿਹੜਾ ਇਹਦਾ ਝਾੜ ਹੈ, ਲਗਭਗ ਹੈ ਤਾਂ ਉੱਪਰ ਵਾਲੇ ਦੇ ਵੱਸ ਦੀ ਗੱਲ, ਪਰ ਫਿਰ ਵੀ ਇਹ ਚੀਜ਼ਾਂ ਝਾੜ ਵਧੀਆ ਲਿਆਉਂਦੀਆਂ ਨੇ, 5.5 ਕੁਇੰਟਲ ਵਿੱਘੇ ਤੋਂ ਉੱਪਰ ਕਰਦੀਆਂ ਨੇ।
ਹਾਂਜੀ, ਕਰਦੀਆਂ ਨੇ। ਹਾਂਜੀ। ਵੀ ਮਤਲਬ ਜੇ ਤੁਸੀਂ ਕਹਿੰਦੇ ਹੋ ਕਿ ਇੱਥੇ ਕੁ ਤੱਕ ਰਿਜ਼ਲਟ ਆਉਂਦਾ ਹੈ, ਤਾਂ ਤੀਜੀ ਫਸਲ ਕਾਮਯਾਬ ਹੈ।
ਕਾਮਯਾਬ। ਦੇਖੋ, ਮੈਂ ਤਾਂ ਪਹਿਲਾਂ ਪਿਛਲੇ ਵਾਰੀ ਕਰਿਆ।
ਹਾਂਜੀ।
ਉਹ ਤੋਂ ਬਾਅਦ ਹੁਣ ਵਧੀਆ ਲੱਗ ਰਹੀ ਹੈ ਦੇਖਣ ਨੂੰ, ਤੁਹਾਨੂੰ ਦਿਖਾਉਣ ਨੂੰ ਲੈ ਕੇ ਆਇਆ ਮੈਂ।
ਮਤਲਬ ਹਜੇ 40 ਦਿਨ ਦੀ ਫਸਲ ਹੈ।
40 ਦਿਨ ਦੀ ਹੈ ਜੀ ਅੱਜ ਇਹ।
ਤੇ ਬਹੁਤ ਵਧੀਆ ਮਤਲਬ ਫਟਾਰ ਕਰ ਚੁੱਕੀ ਹੈ, ਹਜੇ ਫਟਾਰ ਕਰਦੀ ਪਈ ਹੈ, ਪਰ ਫਿਰ ਵੀ ਆਪਾਂ ਇੱਕ ਇੱਥੇ ਬੂਟੇ
ਬਾਕੀ ਤਾਂ ਕੁਦਰਤ ਦੇ ਹੱਥ ਹੈ ਜੀ, ਦੇਖੋ ਇਹ ਚੀਜ਼ ਨੂੰ, ਹਨਾ ਜੀ।
ਹਾਂਜੀ, ਹਾਂਜੀ, ਹਾਂਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28। ਮਤਲਬ ਹਜੇ ਦੋ ਚਾਰ ਤਿੱਲੇ ਥੱਲੇ ਹੈਗੇ ਨੇ, 27, 28 ਤਿੱਲਿਆਂ ਦਾ ਬੂਟਾ ਫਟਾਰ ਕਰ ਚੁੱਕਿਆ ਹੈ। ਤੇ ਹੁਣ ਅਸੀਂ ਇਹਦੇ ਉੱਤੇ ਫੰਗੀਸਾਈਡ ਦੇ ਨਾਲ ਨੈਨੋਟੈਕ ਤੇ ਮੋਸ ਦੀ ਸਪਰੇਅ ਕਰਵਾਵਾਂਗੇ ਤਾਂ ਕਿ ਪ੍ਰੋਪਰ ਝਾੜ ਦਾ ਵੀ ਰਿਜ਼ਲਟ ਲੈ ਸਕੀਏ। ਸਿਰਫ ਬੂਟਾ ਦਾ ਫਟਾਰ ਕਰਾਉਣਾ ਮਕਸਦ ਨਹੀਂ ਹੈ, ਮਕਸਦ ਹੈ ਕਿ ਝਾੜ ਵਧੀਆ ਆਏ। ਤਾਂ 25 ਤੋਂ 28 ਤਿੱਲਿਆਂ ਦਾ ਬੂਟਾ ਬਣ ਚੁੱਕਿਆ ਜੀ।
ਹਾਂ ਜੀ।
ਤੇ ਤੁਹਾਡੀ ਮਤਲਬ ਜਿਹੜੀ ਨੌਲੇਜ ਹੈ ਉਹਦੇ ਹਿਸਾਬ ਨਾਲ ਇਹ ਹੋਰ ਕਿੰਨਾ ਕੁ ਹੋਰ ਜਾਊਗਾ?
30 ਤੱਕ ਚਾਹੁੰਦੇ ਹਾਂ ਵੀ ਜੇ 30 ਤੱਕ ਹੋ ਜੇ, ਲਗਭਗ 5.5 ਤੋਂ ਪਲੱਸ ਝਾੜ ਦਿੰਦਾ ਜੀ।
ਠੀਕ ਹੈ ਜੀ।
ਹਾਂਜੀ, 27 ਕੁਇੰਟਲ ਕਿੱਲੇ ਦੇ ਲਗਭਗ।
ਤੇ ਸਰ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਆਲਰੇਡੀ ਪ੍ਰੋਡਕਟ ਬੜੇ ਵਧੀਆ ਤਰੀਕੇ ਨਾਲ ਯੂਜ਼ ਕਰ ਰਹੇ ਨੇ। ਮੱਕੀ 'ਚ ਵੀ ਇਹਨਾਂ ਨੇ ਸਾਰੇ ਪ੍ਰੋਡਕਟ ਆਪਣੇ ਯੂਜ਼ ਕੀਤੇ ਨੇ, ਰਿਜ਼ਲਟ ਵੀ ਲਿੱਤਾ ਹੈ। ਤੇ ਹੁਣ ਇਹ ਸਰ ਕਿੰਨੇ?
ਇਹ 9 ਕਿੱਲੇ ਆ।
9 ਕਿੱਲਿਆਂ ਦਾ ਟੱਕ ਹੈ ਜੀ। ਹਾਂਜੀ। ਤੇ 9 ਕਿੱਲਿਆਂ ਦੇ ਟੱਕ ਦੇ ਵਿੱਚ ਹੁਣ ਆਪਾਂ ਅਗਲੀ ਸਪਰੇਅ ਕਰਵਾ ਕੇ ਦੁਬਾਰਾ ਫਿਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। Thank you, ਧੰਨਵਾਦ, ਵਿਸ਼ you well.